ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਨੰਗਲ ਸ਼੍ਰੀ ਅਨੰਦਪੁਰ ਸਾਹਿਬ ਮੁੱਖ ਮਾਰਗ ਪਿੰਡ ਭਨੁਪਲੀ ਦੇ ਕੋਲ ਹੋਇਆ ਦਰਦਨਾਕ ਸੜਕ ਹਾਦਸਾ। ਵੈਸਪਾ ਸਕੂਟਰ ਅਤੇ truck ਵਿਚਾਲੇ ਹੋਈ ਭਿਆਨਕ ਟੱਕਰ। ਹਾਦਸੇ ਦੌਰਾਨ ਸਕੂਟਰ ਤੇ ਸਵਾਰ ਤਿੰਨ ਵਿਅਕਤੀ ਬੁਰੀ ਤਰ੍ਹਾਂ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਐਸਐਸਐਫ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਸਿਵਲ ਹਸਪਤਾਲ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਾਇਆ। ਦੱਸਿਆ ਜਾ ਰਿਹਾ ਹੈ ਕਿ ਸਕੂਟਰ ਤੇ ਤਿੰਨ ਵਿਅਕਤੀ ਸਵਾਰ ਸੀ ਅਤੇ ਤਿੰਨੋਂ ਹੀ ਬ੍ਰਹਮਪੁਰ ਦੇ ਰਹਿਣ ਵਾਲੇ ਹਨ, ਜਿਨ੍ਹਾਂ ਵਿੱਚੋਂ ਇੱਕ ਦੀ ਮੌਤ ਹੋ ਗਈ ਹੈ ਅਤੇ ਦੋ ਗੰਭੀਰ ਰੂਪ 'ਚ ਜ਼ਖਮੀ ਹਨ। truck ਚਾਲਕ ਮੁਤਾਬਕ ਉਹ ਹਿਮਾਚਲ ਦੇ ਟਾਹਲੀਵਾਲ ਤੋਂ ਨੈਸਲੇ ਫੈਕਟਰੀ ਤੋਂ ਸਮਾਨ ਲੈ ਕੇ ਚੇਨਈ ਨੂੰ ਜਾ ਰਿਹਾ ਸੀ ਅਤੇ ਜਿਵੇਂ ਹੀ ਉਹ ਭਨੁਪਲੀ ਲਾਗੇ ਪਹੁੰਚਦਾ ਹੈ ਤੇ ਅੱਗੋਂ ਇੱਕਦਮ ਸਕੂਟਰ ਤੇ ਤਿੰਨ ਵਿਅਕਤੀ ਆ ਕੇ ਉਸ ਦੇ truck ਵਿੱਚ ਟਕਰਾ ਜਾਂਦੇ ਹਨ, ਜਿਸ ਦੌਰਾਨ ਇਹ ਹਾਦਸਾ ਵਾਪਰ ਜਾਂਦਾ ਹੈ। ਨੰਗਲ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
कहाँ से आ रहे थे? क्या नाम है, पहले बताओ आपका।
नाम नौशाद है जी।
कहाँ से आ रहे थे, कहाँ जा रहे थे?
मैं सर तालीवाल से लोड करके आ रहा था नेस्ले चॉकलेट कंपनी से। ये नंगल पार करके यहाँ पे ये कट है सर, तो यहाँ से तीन बंदे ना एक ही बाइक पे आ रहे थे। तो मैं सर हॉर्न भी दिया और वो रुके नहीं। मैंने ब्रेक लगाई पूरी, तो एक बार रुके, फिर वो चल पड़े। ब्रेक लगाते लगाते वो जो है गाड़ियों में आके बज गए। ये देख सकते हैं आप, रोड पे पूरी ब्रेक लगी हुई है। तो उसके बाद ये हादसा हो गया।
कितनी चोट लगी उनको?
चोट का तो सर पता नहीं, एक के तो पैर में लगा हुआ था, दूसरे के शायद सिर में लग गया था। ठीक है जी, पर लेके हिल रहे थे। अब ये गाड़ी हमने साइड में रोक दी, इंस्पेक्टर साहब भी आ गए हैं, मालिक को फ़ोन कर दिया है जी। देखो जी।
ਸੜਕ ਹਾਦਸਾ ਹੋਇਆ ਜੀ, ਇਹ ਗੱਗਾ ਰੋਡ ਤੇ ਰੋਡ ਕ੍ਰੋਸ ਕਰਨ ਲੱਗੇ ਸੀਗੇ। ਇਹ ਤਿੰਨੋਂ ਪਰੰਪਰ ਪਿੰਡ ਦੇ ਰਹਿਣ ਵਾਲੇ ਆ ਤੇ ਇੱਕ ਦਾ ਨਾਮ ਮਤਲਬ ਤਿਲਕਰਾਜ ਹੈ, ਇੱਕ ਦਾ ਨਾਮ ਹੁਕਮ ਚੰਦ ਹੈ, ਜੋ ਸਾਡੇ ਸੈਣੀ ਭਾਈਚਾਰੇ ਚੋਂ ਹੈ, ਇੱਕ ਦਾ ਨਾਮ ਹੈਗਾ ਮਤਲਬ ਤੁਲਸੀ। ਇਹ ਤਿੰਨੋਂ ਇੱਧਰੋਂ ਗੱਗਾ ਤੋਂ ਆਏ, ਰੋਡ ਕ੍ਰੋਸ ਕਰਨ ਲੱਗੇ ਸੀਗੇ। ਰੋਡ ਕ੍ਰੋਸ ਕਰਦੇ ਹੀ ਮਤਲਬ ਇੱਧਰੋਂ truck ਆ ਰਿਹਾ ਸੀਗਾ ਨੰਗਲ ਵੱਲੋਂ। ਜਿੱਥੇ truck ਆਇਆ, ਰੋਡ ਕ੍ਰੋਸ ਕਰਦੇ truck ਦੇ ਵਿੱਚ ਟੱਕਰ ਹੋ ਗਈ ਉਹਨਾਂ ਦੀ।
ਸੱਟ ਚੋਟ ਕਿਤੇ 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 ਲੱਗੀ, ਕਿੱਥੇ ਲੈ ਕੇ ਗਏ ਹੈ?
ਸੱਟ ਚੋਟ ਮਤਲਬ ਸਾਡੇ ਆਉਣ ਤੇ ਪਹਿਲਾਂ ਪਹਿਲਾਂ ਮਤਲਬ ਐਂਬੂਲੈਂਸ ਅਨੰਦਪੁਰ ਸਾਹਿਬ ਸਿਵਲ ਹਸਪੀਟਲ ਲੈ ਕੇ ਚਲੀ ਗਈ।
ਜੀ, ਇਹ ਐਕਸੀਡੈਂਟ ਕੇਸ ਹੋਇਆ ਹੈਗਾ ਭਨੁਪਲੀ ਲਗਭਗ 5:30 ਵਜੇ ਤੇ ਮੇਰੇ ਕੋਲ ਇੱਕ ਪੇਸ਼ੈਂਟ ਆਇਆ ਹੈਗਾ, ਪਹਿਲੇ ਸਟੇਬਲ ਕੰਡੀਸ਼ਨ 'ਚ ਆਇਆ ਹੈ। ਉਹਦੀ ਸੂਚਰਿੰਗ ਕਰਤੀ, ਫਸਟ ਏਡ ਵਗੈਰਾ ਦੇਣ ਤੋਂ ਬਾਅਦ ਉਹਨੂੰ ਦੇਖ ਰਹੇ ਹਾਂ ਵੀ ਅਗਰ ਸਟੇਬਲ ਨਾ ਹੋਇਆ ਤਾਂ ਉਹਨੂੰ ਅੱਗੇ ਪੀਜੀ ਭੇਜਾਂਗੇ ਤੇ ਇੱਕ ਪੇਸ਼ੈਂਟ ਸਟੇਬਲ ਹੈ, ਉਹ ਪੇਸ਼ੈਂਟ ਆਪਣਾ ਐਡਮਿਟ ਕਰ ਲਿੱਤਾ ਗਿਆ ਹੈ ਤੇ ਇੱਕ ਬਰੋਡ ਡੈਡ ਆਇਆ ਹੈਗਾ ਪੇਸ਼ੈਂਟ, ਉਹ ਪਹਿਲੇ ਹੀ ਆਉਣ ਤੋਂ ਪਹਿਲੇ ਮੌਤ ਹੋ ਚੁੱਕੀ ਹੈ।
ਇੰਜਰੀ ਜਿਹੜੀ ਹੈ ਉਹਨਾਂ ਜਿਹੜੇ ਬ੍ਰੌਡ ਡੈਡ ਸੀ, ਉਹਨਾਂ ਦੇ ਸਿਰ ਦੇ ਵਿੱਚ ਹੈਡ ਇੰਜਰੀ ਦੇਖਣ ਨੂੰ ਲੱਗੀ?
ਮਲਟੀਪਲ ਇੰਜਰੀਜ਼ ਨੇ ਤੇ ਬਲੰਟ ਟਰੋਮਾ ਚੈਸਟ ਵੀ ਹੈਗਾ ਤੇ ਹੈਡ ਇੰਜਰੀ ਵੀ ਹੈਗੀ ਹੈ। ਬਾਕੀ ਰਿਸਪੈਕਟ ਹੋਊਗਾ ਪੋਸਟਮਾਰਟਮ ਦੀ ਰਿਪੋਰਟ।
ਟੋਟਲ ਮਤਲਬ ਦੋ ਇੰਜਰਡ ਤੇ ਇੱਕ ਬ੍ਰੌਡ ਡੈਡ ਹੈ ਜੀ।
ਜੀ।
ਠੀਕ।
ਜਿਹੜਾ ਸਾਨੂੰ 112 ਕੰਟਰੋਲ ਰੂਮ ਤੋਂ ਕਾਲ ਆਈ ਸੀਗੀ ਵੀ ਪੁਲੀ ਦੇ ਲਾਗੇ ਐਕਸੀਡੈਂਟ ਹੋਇਆ ਹੈ, ਤੇ ਅਸੀਂ ਤੁਰੰਤ ਆ ਗਏ ਮੌਕੇ ਤੇ। ਜਦੋਂ ਆਏ ਆ ਤਾਂ ਵੈਸਪਾ ਸਕੂਟਰ ਤੇ truck ਦੇ ਨਾਲ ਉਹਨਾਂ ਦਾ ਐਕਸੀਡੈਂਟ ਹੋਇਆ ਸੀਗਾ। ਮੌਕੇ ਤੇ ਜਿਹੜੇ ਜ਼ਖਮੀ ਹੈ, ਉਹਨਾਂ ਨੂੰ 112 ਤੇ ਆਪਣੀ ਗੱਡੀ ਦੀ ਮਦਦ ਦੇ ਨਾਲ ਸਰਕਾਰੀ ਹਸਪੀਟਲ ਅਨੰਦਪੁਰ ਸਾਹਿਬ ਭੇਜਿਆ ਗਿਆ।
ਕਿੰਨੇ ਜਣੇ ਸੀ ਟੋਟਲ?
ਟੋਟਲ ਤਿੰਨ ਜਣੇ।
ਕਿੰਨੀਆਂ ਕੁ ਸੱਟਾਂ ਲੱਗੀਆਂ ਹੋਈਆਂ ਭਾਜੀ?
ਇੱਕ ਦੇ ਸੀਰੀਅਸ ਹੈ ਜ਼ਿਆਦਾ, ਦੋ ਦੇ ਘੱਟ ਹੈ ਥੋੜੀ, ਸੱਟਾਂ ਬਹੁਤ ਕਾਫੀ ਨੇ, ਗੰਭੀਰ ਜ਼ਖਮੀ ਹੈ।